Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਤੇ ਲੁੱਟਾਂ ਖੋਹਾਂ ਕਰਨ ਵਾਲੇ ਲੋਕਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਨੂੰ ਕੀਤਾ ਕਾਬੂ। ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ।
ਹਾਂਜੀ, ਇੱਕ ਨਾ ਸੋਲਾਂ ਚਾਰ ਚੌਵੀ ਨੂੰ ਵਕਤ ਕਰੀਬ ਢਾਈ ਕੁ ਵਜੇ ਇੱਕ ਰਘਬੀਰ ਸਿੰਘ ਨਾਂ ਦੇ ਲ- ਵਿਅਕਤੀ ਕੋਲੋਂ ਇੱਕ ਮੋਬਾਈਲ ਸਨੈਚ ਕੀਤਾ ਸੀ ਦੋ ਸਨੈਚਰਸ ਵੱਲੋਂ, ਤੇ ਉਸ ਆਦਮੀ ਵੱਲੋਂ, ਉਸ ਸਨੈਚਰ ਵੱਲੋਂ ਜ- ਜਿਹੜੇ ਸਕੂਟਰ 'ਤੇ ਸਵਾਰ ਹੋਏ ਸੀ, ਉਹਦਾ ਨੰਬਰ ਨੋਟ ਕਰ ਲਿਆ ਗਿਆ ਸੀ। ਜਦੋਂ ਸ਼ਿਕਾਇਤ ਕੀਤੀ ਤਾਂ ਤੁਰੰਤ ਪੁਲਿਸ ਪੁਲਿਸ ਵੱਲੋਂ ਮੁਸਤੈਦੀ ਵਰਤਦੇ ਹੋਏ ਉਸੇ ਤਰ੍ਹਾਂ ਫਾਲੋ ਅਪ ਕੀਤਾ ਗਿਆ ਤੇ ਉਹਨਾਂ ਨੂੰ ਜਿਹੜਾ ਵਾ ਉਹ ਗ੍ਰਿਫਤਾਰ ਕੀਤਾ ਗਿਆ ਸੀ। ਜਦੋਂ ਉਹਨਾਂ ਨੂੰ ਲਿਆ ਕੇ ਉਹਨਾਂ ਕੋਲ ਪੁੱਛਗਿੱਛ ਕੀਤੀ ਗਈ ਤੇ ਉਹਨਾਂ ਕੋਲੇ ਚੋਰੀ ਸ਼ੁ- ਅਹ ਜਿਹੜਾ ਖੋਹਸ਼ੁਦਾ ਜਿਹੜਾ ਮੋਬਾਈਲ ਸੀ, ਉਹ ਨਾਲ ਰਿਕਵਰ ਕੀਤਾ ਗਿਆ ਤੇ ਨਾਲ ਜਿਹੜੇ ਵਹੀਕਲ 'ਤੇ ਉਹਨਾਂ ਨੇ ਖੋਹ ਕੀਤੀ ਸੀ, ਉਹ ਰਿਕਵਰ ਕੀਤਾ ਗਿਆ ਜੀ। ਇਸ ਤੋਂ ਇਲਾਵਾ ਉਹਨਾਂ ਵਿਅਕਤੀਆਂ ਨੂੰ ਦੌਰਾਨੇ ਪੁੱਛਗਿੱਛ ਹੋਰ ਵੀ ਮਤਲਬ ਕਿ ਡੀਪਲੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਨੇ ਕਿਹਾ ਕਿ ਅਸੀਂ ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਹੋਰ ਵੀ ਦਸ ਬਾਰਾਂ ਵਾਰਦਾਤਾਂ ਕੀਤੀਆਂ ਹੋਈਆਂ ਵਾ, ਜਿਹਦੇ ਬਾਰੇ ਅਸੀਂ ਵੱਖ ਵੱਖ ਥਾਣਿਆਂ ਨਾਲ ਕੰਟੈਕਟ ਕਰ ਰਹੇ ਹਾਂ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਜਿਹੜਾ ਲਵਪ੍ਰੀਤ ਸਿੰਘ ਉਰਫ ਲਵ ਆ, ਇਹ ਇਹ ਤਿੰਨੇ ਜਾਣੇ ਜਿਹੜੇ ਆ ਨਾ, ਲਵਪ੍ਰੀਤ ਸਿੰਘ ਲਵ, ਇੰਦਰਜੀਤ ਤੇ ਗੁਰਪ੍ਰਤਾਪ, ਇਸ ਉੱਥੋਂ ਦੇ ਸੰਗਤਪੁਰੇ ਦੇ ਆ ਜੀ, ਮਕਬੂਲ ਮਕਬੂਲਪੁਰਾ ਏਰੀਏ ਦੇ।
ਸਰ ਕਿੰਨੇ ਸਰ ਕਿੰਨੀ ਕੁ ਉਮਰ ਹੈਗੀ ਸੀ ਇਹਨਾਂ ਦੀ?
ਉਮਰ ਤਕਰੀਬਨ ਵੀਹ ਤੋਂ ਲੈ ਕੇ ਤੇ ਤੀਹ ਤੀਹ ਕੁ ਸਾਲ ਦੇ ਵਿੱਚ ਵਿੱਚ ਨੇ ਸਾਰੇ।
ਹੋਰ ਸਰ ਇਹਨਾਂ ਕੋਈ ਕੰਮ ਕਾਰ ਵੀ ਕੁਛ ਕਰਦੇ, ਨਸ਼ੇ ਤੇ ਵੀ ਆਦੀ?
ਇਹ ਵਿਹਲੜੀ ਨੇ ਜੀ, ਕੋਈ ਨਸ਼ੇ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ, ਵਿਹਲੜੀ ਨੇ, ਵਿਹਲੜੀ ਘੁੰਮਦੇ ਫਿਰਦੇ ਰਹਿੰਦੇ ਆ ਜੀ।
ਸਰ ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਜੀ?
ਬੈਕਗਰਾਉਂਡ ਗਰੀਬੀ ਅਵਸਥਾ ਦੇ ਵਿੱਚ ਮਤਲਬ ਕਿ ਕੋਈ ਕੰਮ ਕਾਰ ਨਾ ਕਰਨਾ ਤੇ ਮਾਂ-ਬਾਪ ਜਿਹੜੇ ਕੰਮ ਕਰਦੇ ਪਏ ਆ, ਇਹਨੇ ਵਿਹਲ ਕੋਈ ਕੰਮ ਨਾ ਹੋਣ ਕਰਕੇ ਮਤਲਬ ਕਿ ਇਹਨਾਂ ਦਾ ਰੁਝਾਨ ਜਿਹੜਾ ਵਾ ਇੱਧਰ ਹੋ ਗਿਆ ਵੀ ਸ਼ੈਤਾਨ ਮਨ ਨੂੰ ਇੱਧਰ ਪਾਸੇ ਲਾਇਆ ਜਾਵੇ। ਹਾਲ ਤੇ ਮਤਲਬ ਕਿ ਇਹਨਾਂ ਕੋਲ ਚਾਰ ਮੋਬਾਈਲ ਅਸੀਂ ਰਿਕਵਰ ਕੀਤੇ ਆ ਜੀ ਹੋਰ ਦੌਰਾਨੇ ਪੁੱਛਗਿੱਛ, ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਡੀਪਲੀ ਕੋਸ਼ਿਸ਼ ਕਰ ਕੀਤੀ ਜਾ ਰਹੀ ਹੈ, ਰਿਮਾਂਡ ਲੈ ਕੇ ਹੋਰ ਕੋਸ਼ਿਸ਼ ਕਰਾਂਗੇ।